ਸਤਿ ਸ਼੍ਰੀ ਅਕਾਲ ਜੀ, ਪਹਿਲੀ ਆਵਾਜ਼ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਤਸਵੀਰਾਂ ਦਾਣਾ ਮੰਡੀ ਲੁਧਿਆਣਾ ਦੀਆਂ ਨੇ, ਜਿੱਥੇ ਕਿ ਇੱਕ ਬਹੁਤ ਹੀ ਵਿਸ਼ਾਲ ਪ੍ਰਦਰਸ਼ਨੀ ਲਗਾਈ ਗਈ ਹੈ, ਜਿਸ ਵਿੱਚ ਹੌਜ਼ਰੀ ਦੀਆਂ ਔਰ ਹੋਰ ਇਹਦੇ ਨਾਲ ਰਿਲੇਟਡ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਦੀ ਐਗਜ਼ੀਬਿਸ਼ਨ ਲਗਾਈ ਗਈ ਹੈ। ਪੂਰੇ ਹਿੰਦੁਸਤਾਨ ਤੋਂ ਜਿਹੜੇ ਅ, ਬਣਾਉਣ ਵਾਲੇ ਨੇ ਇਹਨਾਂ ਮਸ਼ੀਨਾਂ ਨੂੰ ਇੱਥੇ ਪਹੁੰਚੇ ਨੇ ਤੇ ਇਸ ਟਾਈਮ ਅਸੀਂ ਖੜ੍ਹੇ ਹਾਂ ਕੈਮਟੈਕਸ ਕੰਪਨੀ ਦੇ ਕਾਊਂਟਰ ਦੇ ਉੱਪਰ, ਜਿੱਥੇ ਕਿ ਵਾਰਡ ਨੰਬਰ ਸਤਾਰਾਂ ਤੋਂ ਬੀਜੇਪੀ ਦੇ ਕੌਂਸਲਰ ਜਤਿੰਦਰ ਗੁਰਾਇਨ ਪਹੁੰਚੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਗੁਰਾਇਨ ਸਾਹਿਬ, ਸ- ਨਮਸਕਾਰ ਜੀ।
ਨਮਸਕਾਰ ਜੀ, ਬਹੁਤ ਵਧੀਆ ਜੀ। ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਕੈਮਟੈਕ ਕੰਪਨੀ ਨਾਲ ਕਦੋਂ ਦਾ ਰਿਸ਼ਤਾ ਹੈਗਾ ਤੁਹਾਡਾ?
ਮੇਰਾ ਬਹੁਤ ਪੁਰਾਣਾ ਰਿਸ਼ਤਾ ਜੀ। ਮੇਰੇ ਭਾਈ ਸਾਹਿਬ ਨੇ ਸੰਜੇ ਪਾਲ ਜੀ, ਮਤਲਬ ਇਹਨਾਂ ਨੂੰ ਮੈਂ ਦੇਖਦਾ ਰਹਿੰਦਾ ਅਕਸਰ ਫੇਸਬੁੱਕ ਤੇ, ਮੇਰੀ ਫੋਨ ਤੇ ਵੀ ਗੱਲ ਹੁੰਦੀ ਹੈ ਵੀ ਯਾਰ ਤੁਸੀਂ ਇੰਨਾ ਪ੍ਰਮੋਟ ਕਰ ਰਹੇ ਹੋ, ਕਾਰਨ ਕੀ ਹੈ? ਕਈ ਵਾਰ ਮੈਂ ਇਹਨਾਂ ਦੀ ਮੀਟਿੰਗਾਂ ਦੇ ਵਿੱਚ ਵੀ ਅਟੈਂਡ ਕੀਤਾ। ਮਤਲਬ ਬਹੁਤ ਅੱਛਾ। ਆਹ ਸੈਂਪਲ ਦੇ ਤੌਰ ਤੇ ਆਪਾਂ ਗੱਲ ਕਰ ਲਈ, ਹੈਂਡ ਵਾਸ਼ ਹੈ, ਰੇਟ ਵੀ ਬਹੁਤ ਘੱਟ ਹੈ ਔਰ ਅਨੇਕਾਂ ਜਿਹੜੇ PRODUCT ਨੇ, ਬਹੁਤ ਹੀ ਅੱਛਾ ਇਹ ਕੰਪਨੀ ਕੰਮ ਕਰ ਰਹੀ ਹੈ।
ਹਜ਼ਾਰ ਤੋਂ ਉੱਪਰ PRODUCT ਬਣਾਇਆ।
ਹਜ਼ਾਰ ਤੋਂ ਉੱਪਰ PRODUCT ਨੇ। ਮੇਰੀ ਹੁਣ ਇਹਨਾਂ ਨਾਲ ਗੱਲ ਵੀ ਹੋਈ ਔਰ ਮੇਰੇ ਹਿਸਾਬ ਨਾਲ ਹੋਰ ਵਧਣਗੇ ਵੀ, ਵੀ ਮਤਲਬ ਇੰਨੇ ਸੋਹਣੇ PRODUCT ਔਰ ਘੱਟ ਰੇਟਾਂ ਦੇ ਉੱਪਰ ਜਿਹੜਾ ਇਹ ਮਾਰਕੀਟ 'ਚ ਕਰ ਰਹੇ, ਮੈਂ ਵਧਾਈਆਂ ਵੀ ਦੇਣਾ ਚਾਹਾਂਗਾ ਔਰ ਮੈਂ ਇਹੀ ਅ, ਭੋਲੇ ਸ਼ੰਕਰ ਜੀ ਅੱਗੇ ਅਰਦਾਸ ਕਰਾਂਗਾ ਵੀ ਇਹ ਕੰਪਨੀ ਜਿਹੜੀ ਹੈ ਦਿਨ ਦੁੱਗਣੀ ਰਾਤ ਚੁੱਗਣੀ ਤਰੱਕੀ ਕਰੇ ਔਰ ਬਹੁਤ ਅੱਛਾ PRODUCT ਹੈ। ਕੋਈ ਇਹ ਨਹੀਂ ਵੀ ਮੈਂ ਕੋਈ ਇਹਨਾਂ ਦੀ ਐਡ ਕਰ ਰਿਹਾ, ਲੇਕਿਨ ਵਾਕਈ ਇੱਕ ਪਤਾ ਲੱਗ ਜਾਂਦਾ ਨਾ ਜੀ, ਇੱਕ ਬੰਦੇ ਨੂੰ ਮਿਲ ਕੇ ਸਾਹਮਣੇ ਫੇਸ ਦੇਖ ਕੇ ਪਤਾ ਲੱਗ ਜਾਂਦਾ ਵੀ ਬੰਦੇ ਦਿਲ 'ਚ ਕੀ ਹੋਊਗਾ, ਤੇ PRODUCT ਨੂੰ ਹੱਥ 'ਚ ਫੜ ਕੇ ਪਤਾ ਲੱਗ ਰਿਹਾ ਵੀ ਵਾਕਈ PRODUCT ਇਹਨਾਂ ਦੇ ਬਹੁਤ ਅੱਛੇ ਹੈ ਔਰ ਬਹੁਤ ਅੱਛੀ ਕੰਪਨੀ ਹੈ, ਬਹੁਤ ਅੱਛੀ ਇਹਨਾਂ ਦੀ ਮੈਨੇਜਮੈਂਟ ਹੈ ਔਰ ਇਹਨਾਂ ਦੇ ਜਿੰਨੇ ਵੀ ਵਰਕਰਸ ਨੇ, EMPLOYEES ਨੇ, ਸਟਾਫ ਕਹਿ ਲਓ ਵੀ ਬਹੁਤ ਹੀ ਅੱਛੇ ਤਰੀਕੇ ਨਾਲ ਇਹ ਕੰਮ ਕਰਦੇ ਨੇ, ਤਾਂ ਹੀ ਇਹ ਕੰਪਨੀ ਜਿਹੜੀ ਹੈ ਗਰੋਥ ਕਰ ਰਹੀ ਹੈ।
ਕੀ ਕਹਿਣਾ ਚਾਹੋਗੇ ਸਰ, ਕੈਮਟੈਕ ਕੈਮਟੈਕ ਹੋਈ ਪਈ ਹੈ ਇਸ ਟਾਈਮ ਤੇ ਇੱਕ ਹਜ਼ਾਰ ਤੋਂ ਉੱਪਰ ਦੇ ਜਿਹੜੇ PRODUCT ਬਣਾ ਰਹੇ ਹੋ ਤੁਸੀਂ, ਅ, ਵਾਕਈ ਬਹੁਤ ਵੱਡੀ ਗੱਲ ਹੈ, ਕੀ ਕਹਿਣਾ ਚਾਹੋਗੇ?
सर, सबसे पहले तो thank you very much. आज तीसरा दिन है आपके इस पहली आवाज़ ने बहुत मेहनत किया और पूरे हिंदुस्तान और पूरे दीगर कंट्रियों को दिखा रहा है। और हमारे बीच आज सर बड़ी कीमती समय निकाल के हमारे काउंसलर साहब आए हैं सत्रह नंबर वार्ड से। और मैं बहुत अच्छी तरह से जानता हूँ संजय भाई से और हमारी एवरी टाइम बात होते रहता है कि इन्होंने दसों साल से मतलब हमारी सपोर्टिंग में रहते हैं और ये बहुत ही समाज सेवी और कर्मठ व्यक्ति है, ईमानदार व्यक्ति है। ये हमारे लोगों की बातों को उठाते हैं, ज़रूरत को सामने रखते हैं और हमें ऐसे ही यंगस्टर, ऐसे ही हमें टेक्निकल अच्छे लीडर्स की ज़रूरत है जो हमारे देश को यदि सुपर पावर बनाना है, हमारे देश को समृद्ध बनाना है, इकोनॉमिकली फ्री बनाना है, तो ऐसे यंगस्टर और ऐसे ही लीडर्स की ज़रूरत है। और सर आए हमारे बीच में, तहे दिल से thank you very much sir. और ऐसे ही हमारे ऊपर आशीर्वाद देते रहें, दुआएं देते रहें, मैं विश करता हूँ। Thank you very much.
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਸਰ।
ਸਰ, ਅੱਜ ਬਹੁਤ ਕੀਮਤੀ ਸਮਾਂ ਕੱਢ ਕੇ ਜਤਿੰਦਰ ਗੁਰਾਇਨ ਜੀ ਸਾਡੇ ਵਿੱਚ ਆਏ ਨੇ। ਮੈਂ ਤਹਿ ਦਿਲ ਦਿਲ ਦੇ ਨਾਲ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਵਾਂ ਤੇ ਇਹ ਬਹੁਤ ਹੀ ਕਰਮਠ ਵਿਅਕਤੀ ਨੇ। ਇਹਨਾਂ ਨੇ ਦਸ ਸਾਲ ਮਿਹਨਤ ਕਰਕੇ ਜੋ ਤਜਰਬਾ ਹਾਸਲ ਕੀਤਾ, ਇੱਕ ਹਰ ਗਰੀਬ ਵਿਅਕਤੀ ਨਾਲ ਖੜੇ ਨੇ, ਜਿਨ੍ਹਾਂ ਨਾਲ ਅਨਿਆਏ ਹੋ ਰਿਹਾ ਵਾ, ਕਦੀ ਪਿੱਛੇ ਨਹੀਂ ਹਟੇ। ਆਪਣੇ ਕੰਮ ਲਈ ਬਹੁਤ ਹੀ ਜ਼ਿਆਦਾ ਇਹ ਅਗਰੈਸਿਵ ਨੇ। ਇਹਨਾਂ ਨੂੰ ਰਾਤੀ ਗਿਆਰਾਂ ਵਜੇ, ਬਾਰਾਂ ਵਜੇ, ਦੋ ਵਜੇ, ਜਦੋਂ ਮਰਜ਼ੀ ਕਾਲ ਕਰੋ, ਇਹ ਨਹੀਂ ਦੇਖਣਾ ਕਿ ਕਿਹੜਾ ਬੰਦਾ ਕਿਹੜੇ ਵਾਰਡ ਦਾ ਵਾ, ਇਹ ਹਮੇਸ਼ਾ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ। ਕਾਫੀ ਗਹਿਣ ਰਿਸ਼ਤਾ ਵਾ ਕੈਮਟੈਕਸ ਦੇ ਨਾਲ ਵੀ ਇਹਨਾਂ ਦਾ। ਮੇਰਾ ਫੇਸਬੁੱਕ ਪ੍ਰੋਫਾਈਲ ਇਹ ਹਮੇਸ਼ਾ ਦੇਖਦੇ ਰਹਿੰਦੇ ਨੇ ਔਰ ਲਾਈਕ ਵੀ ਕਰਦੇ ਨੇ ਤੇ ਐਗਰੈਸਿਵ ਨੇ। Thank you very much sir.
ਜਿਹੜੇ ਸਾਨੂੰ ਦਰਸ਼ਕ ਦੇਖ ਰਹੇ ਨੇ, ਉਹਨਾਂ ਲਈ ਕੀ ਅਪੀਲ ਕਰਨੀ ਚਾਹੁੰਦੇ ਹੋ?
ਸਰ, ਮੈਂ ਜ਼ਿਆਦਾ ਤੋਂ ਜ਼ਿਆਦਾ ਅਪੀਲ ਇਹ ਕਰੂੰਗਾ, ਕੈਮਟੈਕਸ ਦੇ ਪਰਿਵਾਰ ਨਾਲ ਜੁੜੋ, ਇੰਜਨ ਆਇਲ ਯੂਜ ਕਰੋ, PRODUCT ਯੂਜ ਕਰੋ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੇਗਾ ਸਰ।
ਅ, ਦੋਸਤੋ, ਤੁਸੀਂ ਕੈਮਟੈਕ ਦੀ ਵੈਬਸਾਈਟ ਤੇ ਜਾ ਕੇ ਜਦੋਂ PRODUCT ਦੇਖੋਗੇ ਤਾਂ ਵਾਕਈ ਗਿਣਤੀ ਕਰਦੇ ਕਰਦੇ ਤੁਸੀਂ ਜਿਹੜਾ ਥੱਕ ਜਾਓਗੇ, ਇੰਨੇ ਜ਼ਿਆਦਾ PRODUCT ਨੇ। ਤਾਂ ਆਸ ਕਰਦਾ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਨੀ ਨਾਲ ਹਰਵਿੰਦਰ ਸਿੰਘ ਢਿੱਲੋਂ, ਪਹਿਲੀ ਆਵਾਜ਼ ਲਾਈਵ ਟੀਵੀ। ਧੰਨਵਾਦ।